ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡਾ ਕਿਤਾਬਾਂ ਦੀ ਆਵਾਜ਼ ਚੈਨਲ ਦੇ ਉੱਪਰ ਸਵਾਗਤ ਹੈ। ਆਪਾਂ ਕਿਤਾਬ ਪੜ੍ਹ ਰਹੇ ਹਾਂ Dharti Di Hikk Vich Khooni Panja। ਦੋਸਤੋ, ਪਹਿਲਾਂ ਆਪਾਂ ਕਿਤਾਬ ਇਹ ਪੰਨਾ ਨੰਬਰ ਪਚਵੰਜਾ ਤੱਕ ਪੜ੍ਹੀ ਸੀ, ਹੁਣ ਇਸ ਨੂੰ ਅੱਗੇ ਪੜ੍ਹਨ ਜਾ ਰਹੇ ਹਾਂ। ਅਠਾਰ੍ਹਵਿਆਂ ਵਿੱਚ ਨਪੋਲੀਅਨ ਯਹੂਦੀਆਂ ਨੂੰ ਰਚਾਉਣਾ ਐਸੀਮੀਲੇਟ ਚਾਹੁੰਦਾ ਹੈ। ਯਹੂਦੀਆਂ ਪ੍ਰਤੀ ਨਪੋਲੀਅਨ ਦੀ ਚੋਖੀ ਹਮਦਰਦੀ ਅਤੇ ਸਹਿਣਸ਼ੀਲਤਾ ਦਾ ਰੁੱਖ ਹੈ। ਇਸ ਕਾਰਨ ਕਈ ਯਹੂਦੀ ਉਸ ਦੀ ਇੱਜ਼ਤ ਕਰਦੇ ਹਨ, ਪਰ ਇਸ ਅੰਦਰ ਉਸ ਦੀ ਆਪਣੀ ਨੀਤੀ ਹੈ। ਇਤਿਹਾਸਕਾਰ ਰੇਬਾਈ ਬੈਰਲ ਵੀਨ ਭੇਤ ਖੋਲ੍ਹਦਾ ਹੈ ਕਿ ਨਪੋਲੀਅਨ ਦੀ ਮੁੱਖ ਮਨਸ਼ਾ ਇਹ ਸੀ ਕਿ ਯਹੂਦੀ ਕੁੱਲ ਵਸੋਂ ਵਿੱਚ ਰਚ-ਮਿਚ ਜਾਣ, ਬਜਾਏ ਇੱਕ ਬੇਗਾਨੀ ਪ੍ਰਫੁੱਲਤ ਹੁੰਦੀ ਵਸੋਂ ਦੇ ਵਾਂਗ। ਨਪੋਲੀਅਨ ਦੀ ਯਹੂਦੀਆਂ ਲਈ ਓਪਰੀ ਸਹਿਣਸ਼ੀਲਤਾ ਸਾਵੇਂਪਣ ਦੇ ਪਿੱਛੇ ਉਸ ਦਾ ਇੱਕ ਵੱਡਾ ਪਲੈਨ ਸੀ ਕਿ ਕਿਵੇਂ ਉਹਨਾਂ ਨੂੰ ਫਰਾਂਸੀ ਵਸੋਂ ਦੇ ਅੰਦਰ ਲਿਆ ਕੇ ਪੂਰੀ ਤਰ੍ਹਾਂ ਰਲਾ ਲਿਆ ਜਾਵੇ। ਸ਼ਾਦੀਆਂ ਅਤੇ ਧਰਮ ਬਦਲੀ ਨਾਲ ਨਪੋਲੀਅਨ ਦਾ ਇਹ ਰੁੱਖ ਉਸਦੀ ਨਵੰਬਰ ਅਠਾਰਾਂ ਸੌ ਛੇ ਵਿੱਚ ਲਿਖੀ ਚਿੱਠੀ ਤੋਂ ਮਿਲਦਾ ਹੈ। ਯਹੂਦੀ ਲੋਕਾਂ ਦੇ ਬੇਅੰਤ ਕਾਰੋਬਾਰਾਂ ਦੇ ਨਾਲ ਵਿਸ਼ਵ ਦੇ ਦੇਸ਼ਾਂ ਦੀਆਂ ਸੱਭਿਅਤਾਵਾਂ ਅਤੇ ਰਹਿਣ-ਸਹਿਣ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ। ਇਸ ਲਈ ਯਹੂਦੀ ਲੋਕਾਂ ਦੇ ਅਜਿਹੇ ਕਾਰੋਬਾਰਾਂ ਨੂੰ ਜੇ ਬਿਲਕੁਲ ਨਹੀਂ ਤਾਂ ਚੋਖਾ ਘਟਾਉਣ ਦੀ ਲੋੜ ਹੈ। ਹੁੰਦੇ ਨੁਕਸਾਨ ਨੂੰ ਰੋਕਣਾ ਲਾਜ਼ਮੀ ਹੈ ਅਤੇ ਰੋਕਣ ਲਈ ਤਾਂ ਯਹੂਦੀਆਂ ਨੂੰ ਬਦਲਣਾ ਹੀ ਪਵੇਗਾ। ਇੱਕ ਵਾਰ ਉਹਨਾਂ ਦੇ ਜਵਾਨ ਸਾਡੀਆਂ ਫੌਜਾਂ ਦਾ ਭਾਗ ਬਣ ਜਾਣਗੇ ਤਾਂ ਉਹਨਾਂ ਦੇ ਸ਼ੌਕ ਅਤੇ ਆਸ਼ਾਵਾਂ ਯਹੂਦੀਅਤ ਵੱਲੋਂ ਰੁਕ ਕੇ ਫਰਾਂਸੀ ਸੋਚ ਵਿੱਚ ਬਦਲ ਜਾਣਗੇ। ਇੱਕ ਵਾਰ ਫੇਰ ਅਠਾਰਾਂ ਸੌ ਅੱਠ ਵਿੱਚ ਆਪਣੇ ਭਰਾ ਜੀਰੋਮ ਨੂੰ ਚਿੱਠੀ ਵਿੱਚ ਯਹੂਦੀਆਂ ਨੂੰ ਘੋਲਣ ਅਤੇ ਵਿੱਚ ਰਲਾਉਣ ਦੇ ਪਲਾਨ ਸਾਫ਼ ਕਰਦਾ ਹੈ। ਮੈਂ ਯਹੂਦੀਆਂ ਦੇ ਸੁਧਾਰ ਦੀ ਮੁਹਿੰਮ ਸ਼ੁਰੂ ਕੀਤੀ ਹੈ, ਪਰ ਬਹੁਤਿਆਂ ਨੂੰ ਆਪਣੀ ਨੇੜਤਾ ਤੋਂ ਦੂਰ ਰੱਖਿਆ ਹੈ। ਇਹਨੂੰ ਛੱਡੋ, ਮੈਂ ਕੁਝ ਅਜਿਹਾ ਨਹੀਂ ਕਰਦਾ ਜਿਸ ਨਾਲ ਇਨਸਾਨੀਅਤ ਦੇ ਸਭ ਤੋਂ ਘਟੀਆ ਤਬਕੇ ਨੂੰ ਕੋਈ ਵੀ ਇੱਜ਼ਤ ਮਿਲੇ। ਅਠਾਰਾਂ ਸੌ ਅੱਠ ਨਪੋਲੀਅਨ ਦੇ ਇੱਕ ਫਰਮਾਨ ਰਾਹੀਂ ਯਹੂਦੀ ਸ਼ਾਹੂਕਾਰਾਂ ਦੇ ਕਰਜ਼ਿਆਂ ਨੂੰ ਮਿਟਾਇਆ ਜਾਂਦਾ ਹੈ। ਯਹੂਦੀ ਸ਼ਾਹੂਕਾਰਾਂ ਬਾਰੇ ਸ਼ਿਕਾਇਤਾਂ ਸੁਣਦੇ ਹੋਏ ਅਠਾਰਾਂ ਸੌ ਛੇ ਵਿੱਚ ਨਪੋਲੀਅਨ ਨੇ ਕੁੱਲ ਕਰਜ਼ਿਆਂ ਦੀ ਵਾਪਸੀ ਉੱਤੇ ਰੋਕ ਲਗਾ ਦਿੱਤੀ। ਸੰਨ ਅਠਾਰਾਂ ਸੌ ਅੱਠ ਵਿੱਚ ਉਹ ਇੱਕ ਕਦਮ ਹੋਰ ਲੰਘ ਗਿਆ ਜਦੋਂ ਇੱਕ ਫਰਮਾਨ ਰਾਹੀਂ ਕੁੱਲ ਕਰਜ਼ਿਆਂ ਦੀ ਮੁਆਫ਼ੀ ਕਰ ਦਿੱਤੀ। ਸ਼ਾਹੂਕਾਰਾਂ ਨੇ ਨਾਂ ਦਿੱਤਾ ਦੀ ਇਨਫਾਮੌਸ ਡਿਕਰੀ। ਨਪੋਲੀਅਨ ਚਾਹੁੰਦਾ ਹੈ ਕਿ ਯਹੂਦੀ ਲੋਕ ਸ਼ਾਹੂਕਾਰਾ ਛੱਡ ਕੇ ਹੋਰਨਾਂ ਲੋਕਾਂ ਵਾਂਗ ਖੇਤੀ ਅਤੇ ਕਾਰੀਗਰੀ ਵਿੱਚ ਜਾਣ। ਉਸ ਦੇ ਫਰਮਾਨ 'ਤੇ ਫੌਜੀ ਬੱਚਿਆਂ ਅਤੇ ਵਿਆਹੀਆਂ ਤੀਵੀਆਂ ਦੇ ਕੁੱਲ ਕਰਜ਼ਿਆਂ ਨੂੰ ਮੁਆਫ਼ੀ ਮਿਲੀ। ਕੋਈ ਵੀ ਕਰਜ਼ਾ ਜਿਸ ਵਿੱਚ ਦਸ ਪਰਸੈਂਟ ਤੋਂ ਵੱਧ ਵਿਆਜ ਸੀ, ਉਹ ਵੀ ਮੁਕਤ ਕੀਤਾ ਗਿਆ।
ਬੜੇ ਯਹੂਦੀ ਉਸ ਦੀ ਧਾਰਮਿਕ ਸਹਿਣਸ਼ੀਲਤਾ ਤੋਂ ਪ੍ਰਭਾਵਿਤ ਹੁੰਦੇ ਹਨ, ਪਰ ਉਸ ਦੀ ਸੂਦਖੋਰੀ ਨੂੰ ਨਕੋਲ ਪਾਉਣ ਦੀ ਮੁਹਿੰਮ ਨਾਲ ਯਹੂਦੀ ਸ਼ਾਹੂਕਾਰ ਸਟਪਟਾ ਜਾਂਦੇ ਹਨ ਅਤੇ ਉਸ ਦੇ ਫ਼ਰਮਾਨ ਨੂੰ ਬਦਨਾਮ ਹੁਕਮ ਦਾ ਨਾਂ ਮਿਲਿਆ। ਯੂਰਪ ਦੇ ਰੌਥਚਾਈਲਡਾਂ ਲਈ ਜ਼ਰੂਰੀ ਹੋ ਗਿਆ ਸੀ ਕਿ ਇਸ ਤੋਂ ਪਹਿਲਾਂ ਕਿ ਉਸ ਦਾ ਧਨ ਸੰਬੰਧੀ ਕਰਜ਼ੇ ਵਿਰੋਧੀ ਫ਼ਲਸਫ਼ਾ ਹੋਰਨਾਂ ਦੇਸ਼ਾਂ ਅੰਦਰ ਖਿੱਲਰ ਜਾਵੇ, ਉਹਨਾਂ ਨੇ ਨਪੋਲੀਅਨ ਨੂੰ ਮਾਰ ਪਕਾਉਣ ਦੀ ਸੋਚੀ। ਅਠਾਰਾਂ ਸੌ ਅੱਠ ਤੋਂ ਅਠਾਰਾਂ ਸੌ ਚੌਦਾਂ ਮਹਾਂਦੀਪ ਅੰਦਰ ਜੰਗਾਂ ਫਰਾਂਸ ਸਪੇਨ ਦੇ ਨਾਲ ਅਤੇ ਬ੍ਰਿਟੇਨ ਪੁਰਤਗਾਲ ਦੇ ਨਾਲ। ਬਰਤਾਨਵੀ ਅੰਤਰਰਾਸ਼ਟਰੀ ਸ਼ੜਯੰਤਰਾਂ ਅੰਦਰ ਸਪੇਨ ਦੀ ਜੰਗ ਆਪਣੇ ਪੁਰਾਣੇ ਸਾਥੀ ਫਰਾਂਸ ਨਾਲ ਆਰੰਭੀ ਜਾਂਦੀ ਹੈ। ਲਗਾਤਾਰ ਕਈ ਸਾਲਾਂ ਦੀ ਸਪੇਨ ਨਾਲ ਜੰਗ ਵਿੱਚ ਫਰਾਂਸੀ ਮਹਾਨ ਫ਼ੌਜ ਭਾਰ ਥੱਲੇ ਆ ਜਾਂਦੀ ਹੈ। ਭਾਵੇਂ ਕਿ ਫਰਾਂਸੀ ਫ਼ੌਜ ਜੰਗ ਪਿੱਛੋਂ ਜੰਗ ਜਿੱਤ ਜਾਂਦੀਆਂ ਨੇ, ਪਰ ਉਹਨਾਂ ਦੀਆਂ ਕੁਮਕਾਂ ਅਤੇ ਰਸਦ ਪਹੁੰਚਾਉਂਦੀਆਂ ਰਾਹਾਂ ਦਾ ਤਾਲਮੇਲ ਅਤੇ ਵਸੀਲਿਆਂ ਉੱਤੇ ਭੈੜਾ ਅਸਰ ਪੈਂਦਾ ਹੈ। ਫਰਾਂਸੀ ਟੁਕੜੀਆਂ ਅਲੱਗ-ਥਲੱਗ ਹੋ ਕੇ ਛਾਪਾਮਾਰਾਂ ਹੱਥੋਂ ਲਹੂ-ਲੁਹਾਨ ਹੋ ਕੇ ਮਰੀਆਂ। ਸਪੇਨੀ ਫ਼ੌਜਾਂ ਨੂੰ ਘੜੀ-ਮੁੜੀ ਮਾਰ ਪੈਂਦੀ ਹੈ, ਪਰ ਉਹ ਵਾਰ-ਵਾਰ ਨਵੀਂ ਕੁਮਕ ਅਤੇ ਜਥੇਬੰਦੀ ਦੇ ਨਾਲ ਫਰਾਂਸੀਆਂ ਨੂੰ ਦੁਖੀ ਕਰਦੀਆਂ ਹਨ। ਇਸ ਲੜਾਈ-ਝਗੜੇ ਅੰਦਰ ਰੁੜ੍ਹੀ ਜਾਂਦੇ ਫਰਾਂਸੀ ਵਸੀਲਿਆਂ ਨੂੰ ਨਪੋਲੀਅਨ ਨੇ ਨਾਂ ਦਿੱਤਾ ਸਪੇਨੀ ਜ਼ਖ਼ਮ। ਅਠਾਰਾਂ ਸੌ ਗਿਆਰਾਂ ਅਮਰੀਕਨ ਕੇਂਦਰੀ ਬੈਂਕ ਦੀ ਮੌਤ। ਨਾਲ ਹੀ ਬ੍ਰਿਟੇਨ ਵੱਲੋਂ ਅਮਰੀਕਾ ਵਿਰੁੱਧ ਇੱਕ ਹੋਰ ਜੰਗ ਦੀ ਧਮਕੀ। ਇਸੇ ਸਮੇਂ ਇਆਣੇ ਅਮਰੀਕਾ ਅੰਦਰ ਹੈਮਿਲਟਨ ਦੇ ਭਿਆਨਕ ਬੈਂਕ ਦੇ ਵੀਹ ਸਾਲਾ ਚਾਰਟਰ ਦੀ ਮਿਆਦ ਮੁੱਕਣ ਵਾਲੀ ਹੈ। ਪ੍ਰਧਾਨ ਜੇਮਜ਼ ਮੈਡੀਸਨ ਨੇ ਸਤਾਰਾਂ ਸੌ ਇਕਾਨਵੇਂ ਵਿੱਚ ਬੈਂਕ ਦੀ ਵਿਰੋਧਤਾ ਕੀਤੀ ਸੀ, ਹੁਣ ਉਸ ਨੂੰ ਮੁੜ ਸੁਰਜੀਤ ਕਰਨ ਦੀ ਉਸ ਦੀ ਮਨਸ਼ਾ ਨਹੀਂ। ਕਾਂਗਰਸ ਅੰਦਰਲੇ ਹੈਮਿਲਟਨ ਨੂੰ ਮੰਨਦੇ ਫੈਡਰਲਿਸਟ ਚਾਹੁੰਦੇ ਹਨ ਕਿ ਬੈਂਕ ਚੱਲਦਾ ਰਹੇ ਅਤੇ ਬ੍ਰਿਟੇਨ ਦੇ ਨਾਲ ਰਿਸ਼ਤਾ ਗੂੜ੍ਹਾ ਕੀਤਾ ਜਾਵੇ। ਪਰ ਇਸ ਦੇ ਉਲਟ ਜੈਫਰਸਨ ਦੀ ਸੋਚ ਵਾਲੇ ਡੈਮੋਕਰੇਟਿਵ ਰਿਪਬਲਿਕਨ ਇਸ ਬੈਂਕ ਨੂੰ ਬੰਦ ਵੇਖਣਾ ਚਾਹੁੰਦੇ ਹਨ ਅਤੇ ਬ੍ਰਿਟੇਨ ਦੀ ਨੀਅਤ ਉੱਤੇ ਸ਼ੱਕ ਕਰਦੇ ਹਨ। ਬੈਂਕ ਨੂੰ ਚਾਲੂ ਰੱਖਣ ਦੀ ਆਗਿਆ ਦਾ ਸਮਾਂ ਨੇੜੇ ਆ ਰਿਹਾ ਹੈ, ਪਰ ਬੈਂਕ ਵਿਰੋਧੀਆਂ ਦਾ ਪੱਲੜਾ ਭਾਰੀ ਹੈ। ਆਖ਼ਰ ਨਿਊਯਾਰਕ-ਲੰਡਨ ਬੈਂਕ ਨੂੰ ਮਰਨ ਦਿੱਤਾ ਗਿਆ। ਇਸੇ ਇਤਿਹਾਸਕ ਸਮੇਂ ਬ੍ਰਿਟੇਨ ਦੀ ਅਮਰੀਕਾ ਦੇ ਨਾਲ ਖਿੱਚੋਤਾਣ ਵਧਣੀ ਸ਼ੁਰੂ ਹੁੰਦੀ ਹੈ। ਬ੍ਰਿਟੇਨ ਪਹਿਲਾਂ ਹੀ ਜੰਗ ਵਿੱਚ ਫਰਾਂਸ ਦੀ ਨਾਕਾਬੰਦੀ ਕਰੀ ਬੈਠਾ ਹੈ। ਜਹਾਜ਼ੀ ਨਾਕਾਬੰਦੀ ਵਿੱਚ ਅਮਰੀਕੀ ਜਹਾਜ਼ਾਂ ਨੂੰ ਵੀ ਪਰੇਸ਼ਾਨ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਮਲਾਹ ਬੰਦੀ ਬਣਾਏ ਜਾਂਦੇ ਹਨ। ਜੁਆਨ ਅਮਰੀਕੀ ਰਿਪਬਲਿਕ ਆਪਣੇ ਮਾਤਰੀ ਦੇਸ਼ ਦੇ ਨਾਲ ਦੂਜੀ ਵਾਰ ਜੰਗ ਵਿੱਚ ਖਿੱਚੀ ਜਾ ਰਹੀ ਹੈ।
ਜੋ ਦੇਸ਼ ਰੌਥਚਾਈਲਡ ਅਤੇ ਉਸਦੇ ਮਿੱਤਰਾਂ ਦੀ ਮੁੱਠੀ ਵਿੱਚ ਹੈ। ਅਠਾਰਾਂ ਸੌ ਗਿਆਰਾਂ ਬਰਤਾਨਵੀ ਅਸਰ ਅਤੇ ਅੰਦਰੂਨੀ ਗੂੰਦਾਂ ਦੇ ਕਾਰਨ ਰੂਸ ਨਪੋਲੀਅਨ ਨਾਲ ਸਾਂਝ ਤੋੜ ਲੈਂਦਾ ਹੈ। ਨਪੋਲੀਅਨ ਅਤੇ ਰੂਸੀ ਜ਼ਾਰ ਅਲੈਗਜ਼ੈਂਡਰ ਪਹਿਲਾ ਵਿਚਾਲੇ ਨਿੱਘੀ ਜ਼ਾਤੀ ਦੋਸਤੀ ਸੀ। ਸੰਨ ਅਠਾਰਾਂ ਸੌ ਗਿਆਰਾਂ ਤੱਕ ਉਹਨਾਂ ਵਿਚਕਾਰ ਖਿੱਚੋਤਾਣ ਵਧਣੀ ਸ਼ੁਰੂ ਹੋਈ। ਅੰਦਰਲੇ ਕਾਰਨ ਇਹ ਸੀ ਕਿ ਅਲੈਗਜ਼ੈਂਡਰ ਦੁਆਲੇ ਸਿਆਸੀ ਸ਼ਕਤੀਆਂ ਅਤੇ ਰੂਸੀ ਸਰਦਾਰਾਂ ਵੱਲੋਂ ਫਰਾਂਸ ਨਾਲੋਂ ਨਾਤਾ ਤੋੜਨ ਲਈ ਦਬਾਅ ਵਧਦਾ ਗਿਆ। ਨਪੋਲੀਅਨ ਨੂੰ ਚਿੰਤਾ ਹੋਈ ਕਿ ਉਸ ਨੂੰ ਦੋ ਮਹਾਜ਼ਾਂ ਉੱਤੇ ਨਾ ਲੜਨਾ ਪੈ ਜਾਵੇ। ਇਸ ਲਈ ਰੂਸ ਨੂੰ ਧਮਕੀ ਦਿੰਦਾ ਹੈ ਕਿ ਜੇ ਉਸ ਨੇ ਬ੍ਰਿਟੇਨ ਨਾਲ ਗਠਬੰਧਨ ਕੀਤਾ ਤਾਂ ਮਾੜੇ ਸਿੱਟੇ ਨਿਕਲਣਗੇ। ਅਠਾਰਾਂ ਸੌ ਬਾਰਾਂ ਵਿੱਚ ਅਲੈਗਜ਼ੈਂਡਰ ਨੂੰ ਉਸ ਦੇ ਸਲਾਹਕਾਰ ਫਰਾਂਸ ਉੱਤੇ ਧਾਵੇ ਦੀ ਸਲਾਹ ਦਿੰਦੇ ਹਨ ਅਤੇ ਨਾਲ ਹੀ ਪੋਲੈਂਡ ਨੂੰ ਵੀ ਮੁੜ ਕਾਬੂ ਕਰਨ ਲਈ ਆਖਦੇ ਹਨ। ਰੂਸ ਤੋਂ ਜੰਗ ਦੀ ਤਿਆਰੀ ਦੀਆਂ ਜਾਸੂਸੀ ਖ਼ਬਰਾਂ ਨਪੋਲੀਅਨ ਨੂੰ ਮਿਲਦੀਆਂ ਹਨ ਤਾਂ ਉਹ ਪਹਿਲਾਂ ਹੀ ਰੂਸ ਉੱਪਰ ਹਮਲੇ ਲਈ ਤਿਆਰ ਹੁੰਦਾ ਹੈ। ਰੂਸ ਉੱਪਰ ਹਮਲਾ ਤੇਈ ਜੂਨ ਅਠਾਰਾਂ ਸੌ ਬਾਰਾਂ ਨੂੰ ਸ਼ੁਰੂ ਹੁੰਦਾ ਹੈ। ਮਈ ਗਿਆਰਾਂ, ਅਠਾਰਾਂ ਸੌ ਬਾਰਾਂ ਅਮਰੀਕਾ ਨਾਲ ਅਮਨ ਦੀਆਂ ਤਿਆਰੀਆਂ ਤੋਂ ਐਨ ਪਹਿਲਾਂ ਬਰਤਾਨਵੀ ਪ੍ਰਧਾਨ ਮੰਤਰੀ ਦਾ ਕਤਲ। ਬਰਤਾਨਵੀ ਪ੍ਰਧਾਨ ਮੰਤਰੀ Spencer Perceval House of Commons the lobby ਵਿੱਚ ਪਹੁੰਚਦਾ ਹੈ। ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਹੈ ਕਿ ਯੂਨਾਈਟਿਡ ਸਟੇਟਸ ਨਾਲ ਵਧ ਰਹੀ ਖਿੱਚੋਤਾਣ ਨੂੰ ਕਿਵੇਂ ਘਟਾਇਆ ਜਾਵੇ। ਪਰਸੀਵਲ ਦਾ ਇੱਕ ਵੱਡਾ ਨਿਸ਼ਾਨਾ ਸੀ। ਇੱਕ ਆਦਮੀ ਜਿਸਦਾ ਨਾਂ ਜੌਹਨ ਬਲਿੰਘਮ ਇੱਕ ਪਿਸਤੌਲ ਖਿੱਚ ਕੇ ਪਰਸੀਵਲ ਨੂੰ ਨੇੜੇ ਹੋ ਕੇ ਗੋਲੀ ਦਾਗਦਾ ਹੈ। ਪਰਸੀਵਲ ਦੀ ਥਾਂਏਂ ਹੀ ਮੌਤ ਹੋ ਜਾਂਦੀ ਹੈ। ਬਲਿੰਘਮ ਉੱਤੇ ਮੁਕੱਦਮਾ ਚਲਾ ਕੇ ਇੱਕ ਹਫ਼ਤੇ ਪਿੱਛੋਂ ਫਾਂਸੀ ਦਿੱਤੀ ਜਾਂਦੀ ਹੈ। ਸਤਾਰਾਂ ਸੌ ਸਤਾਸੀ ਵਿੱਚ ਬਲਿੰਘਮ ਇੱਕ ਜਹਾਜ਼ ਦਾ ਛੋਟਾ ਅਫ਼ਸਰ ਸੀ ਜੋ ਬਾਗੀਆਂ ਨੇ ਕਾਬੂ ਕਰਕੇ ਡੋਬ ਦਿੱਤਾ। ਅਠਾਰਾਂ ਸੌ ਤਿੰਨ ਵਿੱਚ ਉਹ ਕੁਝ ਸਮਾਂ ਰੂਸ ਵਿੱਚ ਕੰਮ ਕਰਦਾ ਰਿਹਾ ਅਤੇ ਉੱਥੇ ਉਸ ਨੂੰ ਇੱਕ ਰੂਸੀ ਜਹਾਜ਼ ਦੀ ਤੋੜ-ਫੋੜ ਅਤੇ ਡੋਬਣ ਦੇ ਦੋਸ਼ ਵਿੱਚ ਜੇਲ੍ਹ ਕੀਤੀ ਗਈ। ਇਹਨਾਂ ਗੱਲਾਂ ਤੋਂ ਜਾਪਦਾ ਹੈ ਕਿ ਉਹ ਕੋਈ ਜਨੂੰਨੀ ਬੰਦੂਕਬਾਜ਼ ਨਹੀਂ ਸੀ, ਸਗੋਂ ਇੱਕ ਸਿਆਸੀ ਅੱਤਵਾਦੀ ਸੀ। ਬਿਨਾਂ ਛਾਣਬੀਣ ਖੋਜ ਜਿਸ ਤੇਜ਼ੀ ਦੇ ਨਾਲ ਉਸ ਨੂੰ ਫਾਂਸੀ ਚਾੜ੍ਹਿਆ ਗਿਆ ਹੈ, ਸੋਚਣੇ ਲਾ ਦਿੰਦਾ ਹੈ ਕਿ ਉਹ ਕਿਸੇ ਸ਼ੜਯੰਤਰ ਦਾ ਹਿੱਸਾ ਸੀ। ਉਸ ਦਾ ਜਹਾਜ਼ੀ ਬਗਾਵਤ ਨਾਲ ਹੋਣਾ, ਰੂਸ ਅੰਦਰ ਕੈਦ, ਉੱਧਰੋਂ ਯੂ ਐਸ ਏ ਦੇ ਨਾਲ ਬੈਂਕ ਦੇ ਮੁੱਦੇ ਉੱਤੇ ਜੰਗ ਦਾ ਪਰਛਾਵਾਂ, ਸਭ ਸੰਕੇਤ ਦਿੰਦੇ ਹਨ ਕਿ ਮਾਰਨ ਵਾਲਾ ਇੱਕ ਸਿਆਸੀ ਹੱਥ ਠੋਕਾ ਸੀ, ਜਿਸ ਨੂੰ ਉੱਪਰਲਿਆਂ ਨੇ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਲਈ ਵਰਤਿਆ।
ਪਰਸੀਵਲ ਦਾ ਕਤਲ ਇੱਕ ਲੰਮੀ ਸਿਆਸੀ ਕਤਲਾਂ ਦੀ ਲੜੀ ਅੰਦਰ ਪਹਿਲਾ ਸੀ ਜੋ ਕਤਲ ਜਾਂ ਕਤਲਾਂ ਦੀ ਕੋਸ਼ਿਸ਼ ਅਗਲੇ ਦੋ ਸੌ ਸਾਲ ਯੂਰਪ ਅਤੇ ਅਮਰੀਕਾ ਅੰਦਰ ਇੱਕ ਪਲੇਗ ਵਾਂਗ ਸੀ। ਕਈਆਂ ਅੰਦਰ ਕਹਾਣੀਆਂ ਇਹ ਬਣਾਈਆਂ ਗਈਆਂ ਕਿ ਕਾਤਲ ਇੱਕ ਮਾਨਸਿਕ ਰੋਗੀ ਸੀ ਜਿਸ ਨੇ ਇਹ ਮੰਦਾ ਕਾਰਾ ਕੀਤਾ। ਜੂਨ ਅਠਾਰਾਂ ਸੌ ਬਾਰਾਂ ਅਜੀਬੋ-ਗਰੀਬ ਜੰਗ ਆਰੰਭ ਹੁੰਦੀ ਹੈ। ਪ੍ਰਧਾਨ ਮੰਤਰੀ ਪਰਸੀਵਲ ਦੇ ਕਤਲ ਨਾਲ ਅਮਰੀਕਾ ਨਾਲ ਰਿਸ਼ਤੇ ਸੁਧਾਰਨ ਵਿੱਚ ਸੁਸਤੀ ਪੈ ਜਾਂਦੀ ਹੈ। ਜੇ ਪਰਸੀਵਲ ਜਿਉਂਦਾ ਰਹਿੰਦਾ ਤਾਂ ਬ੍ਰਿਟਿਸ਼ ਫੌਜੀ ਨੀਤੀ, ਜਿਸ ਰਾਹੀਂ ਅਮਰੀਕੀ ਜਹਾਜ਼ਾਂ ਨੂੰ ਯੂਰਪ ਨਾਲ ਵਪਾਰ ਕਰਨ ਵਿੱਚ ਰੁਕਾਵਟਾਂ ਪੈਂਦੀਆਂ ਸਨ, ਹਟਾ ਦਿੱਤੀਆਂ ਜਾਣੀਆਂ ਸਨ। ਅਮਨ ਸਥਾਪਤੀ ਦੀ ਸੰਭਾਵਨਾ ਬਣਦੀ ਸੀ। ਕਤਲ ਤੋਂ ਕੇਵਲ ਪੰਜ ਹਫ਼ਤੇ ਪਿੱਛੋਂ ਜੰਗ ਚਾਲੂ ਹੋ ਜਾਂਦੀ ਹੈ। ਹੈਮਿਲਟਨੀ ਫੈਡਰਲਿਸਟ, ਜਿਹੜੇ ਕੇਂਦਰੀ ਬੈਂਕ ਨੂੰ ਮੁੜ ਚਾਲੂ ਕਰਨਾ ਚਾਹੁੰਦੇ ਸਨ, ਮੈਡੀਸਨ ਦੇ ਬ੍ਰਿਟੇਨ ਨਾਲ ਲੋਹਾ ਲੈਣ ਦੀ ਨੀਤੀ ਦੀ ਵਿਰੋਧਤਾ ਕਰਦੇ ਹਨ। ਜੰਗ ਅਠਾਰਾਂ ਸੌ ਚੌਦਾਂ ਵਿੱਚ ਮੁੱਕਦੀ ਹੈ। ਤਦੋਂ ਫੈਡਰਲਿਸਟਾਂ ਨੂੰ ਦੇਸ਼ ਵਿਰੋਧੀ ਮੰਨਿਆ ਜਾਂਦਾ ਹੈ ਅਤੇ ਉਹਨਾਂ ਦੀ ਪਾਰਟੀ ਢਹਿ-ਢੇਰੀ ਹੋ ਜਾਂਦੀ ਹੈ। ਪਰਸੀਵਲ ਦਾ ਉੱਤਰਾਧਿਕਾਰੀ ਰਾਬਰਟ ਜੈਨਕਿੰਸਨ ਉਹਨਾਂ ਵਪਾਰਾਂ ਉੱਤੇ ਪਾਬੰਦੀਆਂ ਨੂੰ ਹਟਾ ਦਿੰਦਾ ਹੈ ਜੋ ਕਿ ਜੰਗ ਦਾ ਕਾਰਨ ਸਨ। ਪਰ ਅਜਿਹੇ ਇਸ਼ਾਰੇ ਦਾ ਕੋਈ ਅਰਥ ਨਹੀਂ ਸੀ, ਕਿਉਂ ਜੋ ਜੰਗ ਤਾਂ ਚਾਲੂ ਹੋ ਚੁੱਕੀ ਸੀ। ਕਹਿਣਾ ਔਖਾ ਹੈ ਕਿ ਲਾਰਡ ਲਿਵਰਪੂਲ ਅੰਦਰੋਂ ਸੱਚਾ ਸੀ ਜਾਂ ਕੇਵਲ ਜੰਗ ਸ਼ੁਰੂ ਕਰਨ ਦਾ ਕਸੂਰ ਯੂਨਾਈਟਿਡ ਸਟੇਟਸ ਉੱਤੇ ਸੁੱਟਣਾ ਚਾਹੁੰਦਾ ਸੀ। ਇਸ ਗੱਲ ਦਾ ਪੱਕਾ ਪਤਾ ਹੈ ਕਿ ਰੌਥਚਾਈਲਡ ਘਰਾਣਾ ਜੰਗ ਦੇ ਦੋਹਾਂ ਧਿਰਾਂ ਨੂੰ ਨਕਦੀ ਦੇ ਰਿਹਾ ਸੀ। ਅਠਾਰਾਂ ਸੌ ਬਾਰਾਂ ਨਪੋਲੀਅਨ ਨੂੰ ਰੂਸ ਉੱਤੇ ਹਮਲਾ ਮਹਿੰਗਾ ਪੈਂਦਾ ਹੈ। ਟਾਈਫਸ ਰੋਗ ਉਸ ਦੀ ਮਹਾਨ ਫੌਜ ਦਾ ਕਚਰਾ ਕਰਦਾ ਹੈ। ਨਪੋਲੀਅਨ ਦਾ ਇਰਾਦਾ ਸੀ ਕਿ ਰੂਸ ਦੇ ਨਾਲ ਇੱਕ ਫ਼ੈਸਲਾਕੁੰਨ ਜੰਗ ਕੀਤੀ ਜਾਵੇ। ਪਰ ਰੂਸੀ ਫੌਜ ਉਸ ਦੇ ਇਰਾਦੇ ਨੂੰ ਸਮਝਦੇ ਹੋਏ ਪਿੱਛੇ ਹੀ ਪਿੱਛੇ ਹੀ ਹਟਦੀ ਗਈ। ਕੁਝ ਸਮੇਂ ਲਈ ਸਮੋਲੈਂਸਕ ਦੀ ਧਰਤੀ 'ਤੇ ਅਗਸਤ ਅਠਾਰਾਂ ਸੌ ਬਾਰਾਂ ਦੀਆਂ ਕਈ ਝੜਪਾਂ ਅੰਦਰ ਰੂਸੀ ਪਛਾੜੇ ਗਏ ਅਤੇ ਨਪੋਲੀਅਨ ਵਧੀ ਤੁਰਿਆ ਗਿਆ। ਰੂਸੀਆਂ ਵੱਲੋਂ ਸਭ ਤੋਂ ਵੱਡਾ ਜੰਗ-ਢੰਗ ਇਹ ਸੀ ਕਿ ਪਿੱਛੇ ਹਟਦਿਆਂ ਹੋਇਆਂ ਸਭ ਕੁਝ ਸਾੜਦੇ ਜਾਣਾ ਹੈ। ਫਰਾਂਸੀਆਂ ਨੂੰ ਆਪਣੇ ਲਈ ਅਤੇ ਘੋੜਿਆਂ ਲਈ ਵੀ ਖੁਰਾਕ ਨਹੀਂ ਲੱਭਦੀ। ਅਖ਼ੀਰ ਉੱਤੇ ਰੂਸੀ ਮਾਸਕੋ ਤੋਂ ਬਾਹਰ ਬੋਰੋਡੀਨੋ ਉੱਤੇ ਡਟ ਕੇ ਲੜਦੇ ਹਨ। ਕਰੀਬ ਚੁਤਾਲੀ ਹਜ਼ਾਰ ਰੂਸੀ ਅਤੇ ਪੈਂਤੀ ਹਜ਼ਾਰ ਫਰਾਂਸੀ ਮਰੇ, ਕਈ ਜ਼ਖ਼ਮੀ ਹੋਏ ਅਤੇ ਕਈ ਕੈਦ ਹੋਏ। ਭਾਵੇਂ ਕਿ ਫਰਾਂਸ ਨੇ ਇਹ ਜੰਗ ਜਿੱਤ ਲਈ, ਪਰ ਰੂਸੀਆਂ ਨੇ ਸਾਬਤ ਕੀਤਾ ਕਿ ਉਹਨਾਂ ਨੇ ਇਹ ਜੰਗ ਸਹਾਰ ਲਈ ਹੈ ਅਤੇ ਜੰਗ ਫ਼ੈਸਲਾਕੁੰਨ ਨਹੀਂ ਸੀ। ਨਪੋਲੀਅਨ ਆਪ ਹੀ ਲਿਖਦਾ ਹੈ, ਮੇਰੀਆਂ ਕੁੱਲ ਜੰਗਾਂ ਅੰਦਰ ਸਭ ਤੋਂ ਭਿਆਨਕ ਜੰਗ ਮਾਸਕੋ ਤੋਂ ਪਹਿਲਾਂ ਸੀ। ਫਰਾਂਸੀ ਫੌਜਾਂ ਦੀ ਬਹਾਦਰੀ ਨੇ ਜਿੱਤ ਦੇ ਕਾਬਲ ਕੀਤਾ, ਪਰ ਰੂਸੀਆਂ ਵੱਲੋਂ ਕੀਤੀ ਜੰਗ ਵਿੱਚ ਉਹ ਜਿੱਤੇ ਜਾਣ ਦੇ ਕਾਬਲ ਨਹੀਂ ਸਨ।
ਨਪੋਲੀਅਨ ਆਪਣੀ ਲਗਭਗ ਸਬੂਤੀ ਗ੍ਰੈਂਡ ਫੌਜ ਨਾਲ ਘਰ ਵਾਪਸੀ ਸ਼ੁਰੂ ਕਰਦਾ ਹੈ। ਰਸਤੇ ਵਿੱਚ ਉਸਦੀ ਬਹੁਤੀ ਫੌਜ ਟਾਈਫਸ ਬੁਖ਼ਾਰ ਦਾ ਸ਼ਿਕਾਰ ਹੋ ਜਾਂਦੀ ਹੈ। ਰੂਸ ਤੋਂ ਨਪੋਲੀਅਨ ਫੌਜ ਦੀ ਵਾਪਸੀ ਘਾਤਕ ਸਾਬਤ ਹੁੰਦੀ ਹੈ। ਆਮ ਸਮਝੀ ਜਾਂਦੀ ਸੋਚ ਦੀ ਥਾਂ ਅਸਲ ਗੱਲ ਇਹ ਸੀ ਕਿ ਜੂੰਹਾਂ ਰਾਹੀਂ ਫੈਲੇ ਟਾਈਫਸ ਨੇ ਨਪੋਲੀਅਨ ਦੀ ਫੌਜ ਨੂੰ ਤਬਾਹ ਕੀਤਾ। ਅਠਾਰਾਂ ਸੌ ਬਾਰਾਂ ਤੋਂ ਅਠਾਰਾਂ ਸੌ ਚੌਦਾਂ ਰੌਥਚਾਈਲਡ ਦੀ ਫੌਜ ਬਨਾਮ ਨਪੋਲੀਅਨ ਦੀ ਫੌਜ। ਨਾਥਨ ਰੌਥਚਾਈਲਡ ਲੰਡਨ ਅੰਦਰ ਆਪਣੇ ਮਾਇਕ ਜ਼ਿਲ੍ਹੇ ਅੰਦਰੋਂ ਇਕੱਲਾ ਹੀ ਨਪੋਲੀਅਨ ਨੂੰ ਹਰਾਉਣ ਲਈ ਬਰਤਾਨੀਆ ਦੀ ਜੰਗ ਵਿੱਚ ਧਨ ਲਾ ਰਿਹਾ ਸੀ। ਉੱਧਰ ਯੂਰਪ ਦੇ ਹਰ ਕੋਨੇ ਤੋਂ ਸੋਨਾ ਡਿਊਕ ਆਫ਼ ਵੈਲਿੰਗਟਨ ਦੀਆਂ ਫੌਜਾਂ ਅਤੇ ਬ੍ਰਿਟੇਨ ਦੇ ਆੜ੍ਹੀਆਂ ਪ੍ਰਸ਼ੀਆ ਅਤੇ ਆਸਟਰੀਆ ਦੀ ਵਰਤੋਂ ਲਈ ਇਕੱਠਾ ਹੋ ਰਿਹਾ ਹੈ। ਰੌਥਚਾਈਲਡ ਬੈਂਕਰ ਭਰਾ ਪੂਰੇ ਮਹਾਂਦੀਪ ਅੰਦਰ ਆਪਣੀਆਂ ਚਾਲਾਂ ਦਾ ਤਾਲਮੇਲ ਰੱਖ ਰਹੇ ਹਨ। ਉਹਨਾਂ ਦੇ ਏਜੰਟ, ਹਰਕਾਰੇ ਅਤੇ ਸੋਨੇ ਦੇ ਲਿਆਉਣ ਲਿਜਾਣ ਲਈ ਕੋਰੀਅਰ ਖੁੱਲ੍ਹ ਕੇ ਹਰਕਤ ਵਿੱਚ ਹਨ। ਜੇ ਰੌਥਚਾਈਲਡ ਕੋਲ ਖ਼ਜ਼ਾਨਾ ਨਾ ਹੁੰਦਾ ਤਾਂ ਇਤਿਹਾਦੀਆਂ ਨੇ ਕਦੋਂ ਦਾ ਨਪੋਲੀਅਨ ਦੇ ਨਾਲ ਅਮਨ ਕਰ ਲੈਣਾ ਸੀ। ਦੋਸਤੋ, ਆਪਾਂ ਇਹ ਕਿਤਾਬ ਪੰਨਾ ਨੰਬਰ ਤਰੇਹਠ ਤੱਕ ਪੜ੍ਹੀ ਹੈ। ਅੱਗੇ ਆਪਾਂ ਪੜ੍ਹਾਂਗੇ ਨਪੋਲੀਅਨ ਨੇ ਹੋਰ ਜਿੱਤਾਂ ਪ੍ਰਾਪਤ ਕੀਤੀਆਂ, ਪਰ ਉਸਦੀਆਂ ਫੌਜਾਂ ਦੀ ਗਿਣਤੀ ਘਟਦੀ ਜਾ ਰਹੀ ਹੈ।